ਸਰ, ਮੇਰਾ ਨਾਮ ਗੁਲਾਬ ਹੈ ਤੇ ਸਰ, ਅਸੀਂ ਸਾਨੂੰ ਪਤਾ ਚੱਲਿਆ ਕਿ ਇੱਦਾਂ ਦਾ ਮਤਲਬ ਅ, ਲੜਾਈ ਹੋ ਰਹੀ ਹੈ, ਤਾਂ ਅਸੀਂ ਆਏ ਦੇਖਣ ਦੇ ਲਈ ਕਿ ਕੀ ਹੋ ਰਿਹਾ।
ਮਤਲਬ ਜੀ, ਕੀ ਹੋਇਆ ਸੀ ਰਾਤ?
ਦੇਖਿਆ ਕਿ ਉੱਥੇ ਉਹ ਪੱਥਰ ਫੇਂਕਦੇ ਪਏ ਸੀ ਤੇ ਅਸੀਂ ਉੱਥੇ ਰੁਕੇ, ਪੱਥਰ ਦੇਖਿਆ, ਦੋ ਤਿੰਨ ਪੱਥਰ ਫੇਕੇ।
ਹੂੰ
ਉਹਦੇ ਬਾਅਦ ਉਹਨਾਂ ਨੇ ਗਨ ਨਿਕਾਲੀ ਔਰ ਫਾਇਰ ਕਰਨ ਲੱਗੇ ਉਹ।
ਕਾਰਨ ਕਾਰਨ ਕੀ ਸੀ ਲੜਾਈ ਦਾ ਕਾਰਨ?
ਕਿੱਥੇ ਲੜਾਈ ਸੀ?
ਕਾ- ਕਾਰਨ ਤਾਂ ਸਾਨੂੰ ਪਤਾ ਨਹੀਂ ਸੀਗਾ, ਕਿਉਂਕਿ ਉਸ ਟਾਈਮ 'ਚ ਅਸੀਂ ਬਾਅਦ 'ਚ ਆਏ ਸੀ, ਜਦੋਂ ਹੋ ਰਹੀ ਸੀ ਲੜਾਈ ਹੋ ਰਹੀ ਸੀ।
ਹੂੰ
ਅ, ਬਾਕੀ ਸਾਰੇ ਮਤਲਬ ਜਿੰਨੇ ਵੀ ਪਰਿਵਾਰ ਸੀਗੇ, ਸਾਰੇ ਘਰ ਦੇ ਅੰਦਰ ਸੀਗੇ, ਠੀਕ ਹੈ।
ਹੂੰ
ਉਹ ਗੈਲਰੀ ਤੇ ਉੱਤੇ ਦੇਖ ਰਹੇ ਸੀ ਤਾਂ ਉੱਥੇ ਪੱਥਰ ਫੇਂਕ ਰਹੇ ਸੀ। ਪੱਥਰ ਫੇਂਕਦੇ ਫੇਂਕਦੇ ਉਹਨਾਂ ਨੇ ਫਾਇਰਿੰਗ ਕਰਨ ਸਟਾਰਟ ਕਰਤਾ, ਠੀਕ ਹੈ।
ਹੂੰ
ਤਿੰਨ ਚਾਰ ਫਾਇਰ ਕੀਤਾ। ਮੈਂ ਫਿਰ ਅੱਗੇ ਚੱਲ ਕੇ ਫਿਰ ਮਤਲਬ ਸੌ ਨੰਬਰ ਤੇ ਕਾਲ ਹੈ।
ਜੀ, ਜਿਸ ਦੀ ਕੁੱਟਮਾਰ ਕੀਤੀ ਗਈ ਉਹ ਤੁਹਾਡਾ ਕੀ ਲੱਗਦਾ ਹੈ?
ਉਹ ਮੇਰਾ ਚਾਚਾ ਲੱਗਦਾ ਜੀ।
ਚਾਚਾ ਚਾਚਾ ਲੱਗਦਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ
ਤੇ ਕਹਿੰਦੇ ਕਿ ਮੁੰਡਿਆਂ ਦੀ ਵੀ ਕੁੱਟਮਾਰ ਕੀਤੀ ਗਈ ਹੈ।
ਹਾਂਜੀ ਹਾਂਜੀ ਮੁੰਡੇ ਦੇ ਵੀ ਕੁੱਟਮਾਰ ਕੀਤੀ ਹੈ।
ਤੁਹਾਡੇ ਚਾਚੇ ਦੇ ਮੁੰਡੇ ਨੇ?
ਹਾਂ, ਚਾਚਾ ਦੇ ਮੁੰਡੇ ਨੇ।
ਤੇ ਕਾਰਨ ਸਟਾਰਟਿੰਗ ਲੜਾਈ ਕਿੱਥੋਂ ਹੋਈ ਹੈ?
ਉਹ ਇਹ ਤਾਂ ਚਾਚਾ ਨੂੰ ਪਤਾ ਵਾ, ਕਿਉਂਕਿ ਉਸ ਟਾਈਮ 'ਚ ਮੈਂ ਆਇਆ ਸੀ ਜੋ ਉਹੀ ਦੇਖਿਆ ਕਿ ਮਤਲਬ ਉਹ ਪੱਥਰ ਫੇਂਕਦਾ ਪਿਆ ਸੀ।
ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ ਵੀ ਹਮਲਾ ਕੀਤਾ ਗਿਆ?
ਤੇ ਨਹੀਂ, ਕੀ?
ਹਥਿਆਰ ਵੀ ਵਰਤੇ ਗਏ?
ਅ, ਹਾਂਜੀ ਜੀ, ਹਥਿਆਰ ਸੀਗਾ ਉਹਨਾਂ ਦੇ ਹੱਥ 'ਚ, ਉਹ ਕਿਰਪਾਨ ਕੁਰਪਾਨ ਸੀਗਾ, ਇਹ ਸਾਰੇ ਸੀਗੇ ਸਮਾਨ ਉਹਨਾਂ ਦੇ।
ਫਾਇਰਿੰਗ ਕਿੱਤੇ ਦੀ ਸੀਸੀਟੀਵੀ ਹੈਗੀ ਹੈ ਜਿਹਦੀ ਫਾਇਰਿੰਗ ਕੀਤੀ ਗਈ, ਤੁਸੀਂ ਕਹਿ ਰਹੇ ਹੋ ਜਿੱਦਾਂ?
ਸਰ, ਜਿੱਥੇ ਫਾਇਰਿੰਗ ਕੀਤੀ ਆ, ਉੱਥੇ ਜੋ ਮਤਲਬ ਕੈਮਰਾ ਲੱਗਿਆ ਹੋਇਆ, ਉਹ ਕਹਿੰਦੇ ਖਰਾਬ ਆ, ਠੀਕ ਹੈ।
ਹਾਲਾਤ ਕਿੱਦਾਂ ਤੁਹਾਡੇ ਚਾਚੇ ਔਰ ਤੁਹਾਡੇ ਚਾਚੇ ਦੇ ਮੁੰਡੇ ਦੇ ਹਾਲਾਤ?
ਚਾਚੇ ਦੇ ਮੁੰਡੇ ਦਾ ਤਾਂ ਬਹੁਤ ਖਰਾਬ ਹੈ। ਚਾਚਾ ਤਾਂ ਥੋੜ੍ਹੇ ਜਿਹੇ ਠੀਕ ਵੀ ਹੈਗੇ ਆ, ਕਿਉਂਕਿ ਕੱਲ੍ਹ ਮਤਲਬ ਆਪਰੇਟ ਹੋਇਆ ਸੀ ਉਹਨਾਂ ਦਾ, ਡਾਕਟਰ ਦੇਖਿਆ, ਟਰੀਟਮੈਂਟ ਕੀਤੀ ਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਇਹੀ ਕਰਦੇ, ਸਾਨੂੰ ਮਤਲਬ ਇਹ ਮਿਲਣਾ ਚਾਹੀਦਾ ਵਾ, ਇਨਸਾਫ ਮਿਲਣਾ ਚਾਹੀਦਾ ਵਾ, ਹੋਰ ਕੁਛ ਨਹੀਂ ਜੀ।
ਠੀਕ ਹੈ। ਸਰ, ਜਿਹੜੀ ਰਾਤ ਕੁੰਦਨਪੁਰੀ ਲੜਾਈ ਹੋਈ ਹੈ, ਸਰ ਕੀ ਮਾਮਲਾ ਹੈ?
ਮਾਮਲਾ ਕੁਛ ਨਹੀਂ ਜੀ, ਇੱਕ ਗਲੀ ਨੰਬਰ ਅੱਠ ਵਿੱਚ ਗੋਲਗੱਪੇ ਰੇਹੜੀ ਸੀਗੀ। ਗੋਲਗੱਪੇ ਰੇਹੜੀ ਦੇ ਗੋਲਗੱਪੇ ਖਾਣ ਤੋਂ ਇੱਕ ਦੂਜੇ ਦੇ ਤੂੰ ਤੂੰ ਮੈਂ ਮੈਂ ਹੋਣ ਕਰਕੇ ਉਹ ਲੜਾਈ ਵੱਧ ਗਈ। ਬਾਅਦ ਵਿੱਚ ਹੁਣ ਅਸੀਂ ਉਹਨਾਂ ਦੇ ਕੋਈ ਮੈਡਮ ਜੀ ਸੱਟ ਫੇਟ ਵੱਜੀ, ਅਸੀਂ ਮੈਡੀਕਲ ਲੈ ਕੇ ਕਾਰਵਾਈ ਕਰਾਂਗੇ, ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਇਹ ਕੌਣ ਨੌਜਵਾਨ ਹੈ ਤੇ ਕਿੰਨੇ ਜਣੇ ਸੀਗੇ ਜਿਨ੍ਹਾਂ ਨੇ?
ਇਨ- ਇਹਨਾਂ ਦੇ ਮੁਹੱਲੇ ਦੀ ਹੈ ਕੋਈ ਕਰਨ ਦਾ ਦਾ ਉਹਦੇ ਨਾਲ ਕਰਨ ਦਾ ਦੋਸਤ ਆ ਕਿਤੇ, ਉਹ ਨੌ ਨੰਬਰ ਗਲੀ 'ਚ ਰਹਿੰਦੇ, ਅੱਠ 'ਚ ਰਹਿੰਦੇ ਆ।
ਜੀ।
ਉੱਥੋਂ ਇਹਨਾਂ ਦੀ ਕੋਈ ਰੇਹੜੀ ਤੇ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਇਹਨਾਂ ਦੀ। ਬਾਕੀ ਇਨਵੈਸਟੀਗੇਟ ਕਰ ਰਹੇ ਹਾਂ, ਜੋ ਜੋ ਵੀ ਹੋਊਗਾ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਹਿੰਦੇ ਦੋ ਅਮ, ਜਿਹੜੇ ਮੁੰਡੇ ਨੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਫਾਦਰ ਸਾਹਿਬ ਦੇ। ਕਿਹੜੇ?
ਕੋਈ ਜੋ ਮੈਡੀਕਲ ਲੈ ਕੇ ਜੋ ਮੈਡੀਕਲ ਚਾਹੂਗਾ ਉਹੀ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਵੀ ਆਈ, ਹਥਿਆਰ ਵਗੈਰਾ ਨਾਲ ਹਮਲਾ ਕੀਤਾ ਗਿਆ?
ਨਹੀਂ, ਕੋਈ ਇਹ ਕੋਈ ਗੱਲ ਸਾਹਮਣੇ ਨਹੀਂ ਅਜੇ ਆਈ। ਉਹ 'ਚ ਕੋਈ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੋਇਆ। ਜੇ ਵੀ ਕੋਈ ਆਈ ਸਾਹਮਣੇ, ਆਪਾਂ ਇਨਵੈਸਟੀਗੇਸ਼ਨ ਆਪਾਂ ਉਹ ਜਿਹੀ ਕਾਰਵਾਈ ਕਰਾਂਗੇ।
ਤੇ ਪਰਿਵਾਰ ਕਹਿ ਰਿਹਾ ਕਿ ਫਾਇਰਿੰਗ ਵੀ ਹੋਈ ਹੈ, ਕੋਈ ਜਾਇਜ਼ਾ ਮਾਮਲਾ।
ਇਹ ਕੋਈ ਫਾਇਰਿੰਗ ਵਾਲੀ, ਸਾਡੇ ਮੌਕੇ ਤੇ ਸਾਰੀ ਪੁਲਿਸ ਪਹੁੰਚ ਗਈ, ਫਾਇਰਿੰਗ ਵਾਲੀ ਕੋਈ ਗੱਲ ਨਹੀਂ ਹੈਗੀ।
ਹੂੰ
ਫਿਰ ਵੀ ਇਨਵੈਸਟੀਗੇਟ ਕਰ ਰਹੇ ਹਾਂ। ਉਸ ਟਾਈਮ ਤੇ ਸਾਨੂੰ ਕੋਈ ਵੀ ਸਾਹਮਣੇ ਨਹੀਂ ਆਇਆ ਫਾਇਰਿੰਗ।
ਤੇ ਸਰ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਕਰਾਂਗੇ, ਬਿਲਕੁਲ ਜਿਹੜੀ ਉਹ ਕਾਰਵਾਈ ਕਰਾਂਗੇ।
ਠੀਕ ਹੈ।